ਭਰਾ ਹੀ ਬਣਿਆ ਭੈਣ ਲਈ ਮੌਤ ਦਾ ਕਾਲ, ਸੜਕ ਤੇ ਉਤਾਰਿਆ ਭੈਣ ਨੂੰ ਮੌਤ ਦੇ ਘਾਟ। ਪਿੰਡ ਵਾਲਿਆਂ ਦੇ ਤਾਨਿਆਂ ਤੋਂ ਦੁਖੀ ਸੀ ਭਰਾ। ਜਿਸ ਭਰਾ ਦੇ ਨਾਲ ਹੋਣ ਨਾਲ ਹਮੇਸ਼ਾ ਭੈਣ ਆਪਣੇ ਆਪ ਨੂੰ ਮਹਿਫੂਜ਼ ਸਮਝਦੀ ਹੈ, ਜੇਕਰ ਉਹੀ ਭਰਾ ਉਸ ਭੈਣ ਲਈ ਕਾਲ ਬਣ ਆ ਜਾਵੇ ਤਾਂ ਹਾਲਾਤ ਕੀ ਹੋਣਗੇ, ਤੁਸੀਂ ਖੁਦ ਸਮਝ ਸਕਦੇ ਹੋ। ਇਸ ਤਰ੍ਹਾਂ ਦਾ ਮਾਮਲਾ ਮੇਰਠ ਦੇ ਇੱਕ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਸਗੇ ਭਰਾ ਨੇ ਆਪਣੀ ਹੀ ਭੈਣ ਨੂੰ ਵਿੱਚ ਸੜਕ ਦੇ ਸਾਰੇ ਪਿੰਡ ਸਾਹਮਣੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਆਪਣੀ ਹੀ ਭੈਣ ਦੇ ਕਤਲ ਦੀ ਵਜ੍ਹਾ ਸੁਣ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਮੇਰਠ ਦੇ ਪਿੰਡ ਦੀ ਰਹਿਣ ਵਾਲੀ ਅਮਰੀਸ਼ਾ ਕਿਸੇ ਹੋਰ ਜਾਤ ਦੇ ਮੁੰਡੇ ਨਾਲ ਪਿਆਰ ਕਰਦੀ ਸੀ ਤੇ ਘਰੋਂ ਤਿੰਨ ਵਾਰ ਭੱਜ ਵੀ ਚੁੱਕੀ ਸੀ ਤੇ ਸਾਰੇ ਪਿੰਡ ਵਾਲੇ ਪਰਿਵਾਰ ਨੂੰ ਗਲਤ ਤਾਨੇ ਮਾਰਦੇ ਸੀ ਤੇ ਘਰ ਦੇ ਨਾਲ ਰਹਿਣ ਵਾਲੇ ਗੁਆਂਢੀ ਵੀ ਦਿਨ ਰਾਤ ਅਮੀਸ਼ਾ ਬਾਰੇ ਗਲਤ ਗੱਲਾਂ ਬੋਲਦੇ ਸੀ ਤੇ ਪਰਿਵਾਰ ਤੇ ਇਹ ਇਲਜ਼ਾਮ ਲਗਾਉਂਦੇ ਕਿ ਇਹ ਆਪਣੀ ਲੜਕੀ ਤੋਂ ਗਲਤ ਕੰਮ ਕਰਵਾਉਂਦੇ ਨੇ ਤੇ ਉਸ ਗੰਦੇ ਕੰਮਾਂ ਦੀ ਕਮਾਈ ਖਾਂਦੇ ਨੇ ਤੇ ਇਹੀ ਗੱਲਾਂ ਰੋਜ਼ ਸੁਣ-ਸੁਣ ਕੇ ਪਰਿਵਾਰ ਤੰਗ ਆ ਗਿਆ ਸੀ ਤੇ ਲੜਕੀ ਦਾ ਵੱਡਾ ਭਰਾ ਹਸੀਨ ਇਸ ਸਾਰੀਆਂ ਗੱਲਾਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ ਤੇ ਬੀਤੇ ਦਿਨੀ ਅਮਰੀਸ਼ਾ ਨੇ ਆਪਣੇ ਭਰਾ ਸਾਹਮਣੇ ਉਸ ਲੜਕੇ ਨਾਲ ਵਿਆਹ ਕਰਨ ਦੀ ਗੱਲ ਆਖੀ ਤਾਂ ਗੁੱਸੇ 'ਚ ਆਏ ਭਰਾ ਨੇ ਸੜਕ ਵਿਚਾਲੇ ਹੀ ਆਪਣੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖ ਸਕਦੇ ਹਾਂ ਕਿ ਲੜਕੀ ਨੀਚੇ ਸੜਕ ਤੇ ਲੇਟੀ ਹੋਈ ਹੈ ਤੇ ਭਰਾ ਉਸ ਦਾ ਗਲਾ ਦੱਬਦਾ ਹੋਇਆ ਉਸ ਨੂੰ ਮੌਤ ਦੇ ਘਾਟ ਉਤਾਰ ਰਿਹਾ ਹੈ। ਤੇ ਹੈਰਾਨੀ ਦੀ ਗੱਲ ਇਹ ਸੀ ਕਿ ਜਦ ਹਸੀਨ ਆਪਣੀ ਭੈਣ ਅਮਰੀਸ਼ਾ ਦਾ ਕਤਲ ਕਰ ਰਿਹਾ ਸੀ ਤਾਂ ਇਕੱਠੀ ਹੋਈ ਭੀੜ ਦੇਖਦੀ ਰਹੀ ਤੇ ਛੁਡਾਉਣ ਲਈ ਅੱਗੇ ਕੋਈ ਨਹੀਂ ਆਇਆ ਤੇ ਕੁਝ ਲੋਕ ਇਹ ਕਹਿ ਰਹੇ ਸੀ ਕਿ ਇਸ ਦਾ ਮਰਨਾ ਜ਼ਰੂਰੀ ਹੈ, ਜੇ ਇਹ ਜ਼ਿੰਦਾ ਰਹੀ ਤਾਂ ਇਸ ਦਾ ਬਾਪ ਮਰ ਜਾਏਗਾ ਤੇ ਸਾਰੇ ਪਰਿਵਾਰ ਦੀ ਇੱਜ਼ਤ ਮਿੱਟੀ 'ਚ ਮਿਲ ਜਾਵੇਗੀ।
पता नहीं जी, हम काम पे गए थे, ये हमें सूचना आई थी ना, ऐसे ऐसे डेथ कर दी अपने भाई ने।
क्या नाम है आपकी बहन का?
हमारी बहन का नाम है अमरीशा,
आपसे छोटी है बड़ी?
छोटी है, ये पंद्रह सोलह साल की है।
कितने साल की है आपकी बहन? अच्छा, क्या पता चला आपकी बहन के साथ क्या हो गया, किसने किया?
हमारे भाई ने करा जी, क्या नाम है इसका, हसीन, उन्होंने ऐसे हत्या कर दी उनकी रोड में।
क्या नाम है भाई का? अच्छा, वजह पता चली क्यों मारा?
नहीं जी, ये नहीं पता लगा।
घर में कोई लड़ाई झगड़ा किसी तरीके का सुन, सुनने में आती है?
नहीं जी, कुछ नहीं जी।
तो आपके भाई को तो पुलिस ने पकड़ लिया है, क्यों पकड़ा है?
हाँ जी, पता नहीं जी, ये उसके लिए पकड़ा है जब मारा है।
तो आपके भाई नहीं मारा है,
हाँ जी।
क्यों मारा ये नहीं पता।
नहीं जी, नहीं।
क्या आपकी बहन दो बारी घर से चली गई थी पहले?
हाँ जी।
किसके साथ गई थी?
पता नहीं, बाहर का लड़का था एक, उसकी गैल गई थी।
क्या नाम था लड़के का?
नाम तो मुझे पता नहीं जी।
तो आपने अपनी बहन को समझाया इस बारे में?
हाँ जी।
तो बहन नहीं मानी।
नहीं जी।
एक युवती की हत्या हो गई है। इस सूचना पर थाना इतौली पुलिस गई थी, जहां पर ये पाया गया कि एक अ, युवती की गला दबा करके उसके भाई के द्वारा हत्या की गई है। भाई को हिरासत में लिया गया है और उससे पूछताछ की जा रही है कि हत्या अ, क्यों की गई है और इस संबंध में परिजनों से भी पूछताछ की जा रही है। अ, अ, युवती के शव को पोस्टमार्टम के लिए अ, भेजा गया है।
सर, क्या युवती की लाश वो सड़क पर पड़- पड़ी मिली है, वो आदमी अपने प्रेमी के साथ जा रही थी कहीं?
अभी ऐसा कोई तथ्य सामने नहीं आया है। ये जानकारी मिली है कि अ, युवती की कहीं पर परिजनों द्वारा शादी किए जाने की बात की जा रही थी, जिसका युवती द्वारा विरोध किया जा रहा था और इस बात के लेकर के अ, घर में मारपीट हुई और बाद में युवती घर के बाहर आई, जहां पर अ, उसके भाई द्वारा मारपीट की गई और अ, गला दबाया गया, जिससे मृत्यु होना बताया जा रहा है।
ਤਾਂ ਲੋਕਾਂ ਦੇ ਤਾਨਿਆਂ ਤੋਂ ਦੁਖੀ ਹੋਏ ਭਰਾ ਨੇ ਆਪਣੀ ਹੀ ਭੈਣ ਦਾ ਕਤਲ ਕਰ ਦਿੱਤਾ, ਪਰ ਇਹ ਕੋਈ ਚੰਗੀ ਗੱਲ ਨਹੀਂ ਹੈ। ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੇ ਹਾਲਾਤਾਂ 'ਚ ਆਪਣੇ ਭੈਣ ਭਰਾਵਾਂ ਨੂੰ ਸਮਝਾਉਣਾ ਚਾਹੀਦਾ ਹੈ ਤੇ ਐਸੇ ਲੋਕਾਂ ਤੋਂ ਬਚਣਾ ਚਾਹੀਦਾ ਹੈ ਜੋ ਤੁਹਾਨੂੰ ਗੱਲਾਂ ਸੁਣਾ ਸੁਣਾ ਕੇ ਗਲਤ ਕਦਮ ਚੁੱਕਣ ਤੇ ਮਜਬੂਰ ਕਰਨ, ਤੇ ਐਸੇ ਲੋਕਾਂ ਨੂੰ ਆਪਣੇ ਤੋਂ ਦੂਰ ਰੱਖਣਾ ਚਾਹੀਦਾ ਹੈ। ਤੁਹਾਡਾ ਕੀ ਕੁਝ ਕਹਿਣਾ ਹੈ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।